ਸਾਡੇ ਨਵਾਂ ਸ਼ਹਿਰ ਦੇ ਪਲੈਨਿੰਗ ਬੋਰਡ ਦੇ ਚੇਅਰਮੈਨ, ਸਾਡੇ ਪੁਰਾਣੇ ਸਾਥੀ ਸਤਵੀਰ ਸਿੰਘ ਜੀ, ਆਪਣੇ ਇਸ ਨਗਰ ਦੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਰਦਾਰ ਹਰਪਾਲ ਸਿੰਘ ਜੀ, ਬਲਾਕ ਸੰਮਤੀ ਦੇ ਚੇਅਰਮੈਨ ਸਰਦਾਰ ਤੀਰਥ ਸਿੰਘ ਮੇਲੀਆਣਾ ਜੀ, ਠੇਕੇਦਾਰ ਰਜਿੰਦਰ ਸਿੰਘ ਜੀ, ਡਾਕਟਰ ਹਰਪ੍ਰੀਤ ਸਿੰਘ ਜੀ, ਡਾਕਟਰ ਬਖਸ਼ੀਸ਼ ਸਿੰਘ ਜੀ, ਕਮਲਜੀਤ ਬੰਗਾ ਜੀ, ਸਾਡੇ ਮਾਰਕੀਟਿੰਗ ਕਮੇਟੀ ਦੇ ਚੇਅਰਮੈਨ ਨਰਮਜੀਤ ਸਿੰਘ ਜੀ, ਸੋਖੀ ਰਾਮ ਜੀ, ਸੰਤੋਖ ਸਿੰਘ ਪੰਚ ਸਾਹਿਬ, ਬੀਬੀ ਮਨਜੀਤ ਕੌਰ ਜੀ, ਸਾਡੇ ਬੀਡੀਪੀਓ ਹੇਮਰਾਜ ਜੀ, ਸਾਡੇ ਜਤਿੰਦਰ ਕੌਰ ਜੀ, ਡੀਐਸਪੀ ਜੀਪੀ ਸਿੰਘ ਜੀ, ਰਜਿੰਦਰ ਸ਼ਰਮਾ ਜੀ, ਸਾਡੇ ਸਾਬਕਾ ਬਲਾਕ ਦੇ ਪ੍ਰਧਾਨ, ਔਰ ਅੱਜ ਇੱਥੇ ਆਏ ਮੇਰੇ ਸਾਰੇ ਸਤਿਕਾਰਯੋਗ ਬਜ਼ੁਰਗੋ, ਮਾਤਾਓ, ਭੈਣੋ ਔਰ ਨੌਜਵਾਨ ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਸਰਪੰਚ ਸਾਹਿਬ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ। ਦੋ ਐਤਵਾਰ ਪਹਿਲਾਂ ਸਿੰਘੂ ਬਾਰਡਰ ਤੇ ਇਕੱਠੇ ਹੋਣ ਦਾ ਮੌਕਾ ਮਿਲਿਆ ਸੀਗਾ ਔਰ ਜਿਸ ਪੂਰੀ ਦੁਨੀਆ ਨੂੰ ਇੱਕ ਸੁਨੇਹਾ ਭੇਜਿਆ ਕਿ ਜੇ ਤੁਸੀਂ ਹੌਸਲੇ ਨਾਲ ਇਸ ਚੀਜ਼ ਦਾ ਸਾਹਮਣਾ ਕਰੋਗੇ ਤਾਂ ਇਹ ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਜਿਸ ਚੋਂ ਇਨਸਾਨ ਨਿਕਲ ਕੇ ਨਹੀਂ ਆ ਸਕਦਾ। ਅੱਜ 7 ਮਹੀਨੇ ਬਾਅਦ, 8 ਮਹੀਨੇ ਬਾਅਦ ਤਾਂ ਇਹ ਕਹਿਣਾ ਆਸਾਨ ਹੈ ਕਿ ਬਈ ਇਸ ਬਿਮਾਰੀ 'ਚ ਕੋਈ ਇਹੋ ਜਿਹੀ ਲੰਬੀ ਚੌੜੀ ਗੱਲ ਨਹੀਂ ਹੈ, ਜਿਵੇਂ ਬਾਕੀ ਬਿਮਾਰੀਆਂ ਨੇ ਹੁੰਦੀਆਂ ਨੇ, ਠੀਕ ਹੋ ਜਾਂਦਾ ਹੈਗਾ। ਪਰ ਜਦੋਂ ਇਹ ਆਈ ਸੀਗੀ, ਜਿਸ ਕਿਸਮ ਦਾ ਦਹਿਸ਼ਤ ਦਾ ਮਾਹੌਲ ਸੀ ਪੂਰੇ ਮੁਲਕ ਦੇ ਵਿੱਚ, ਲੋਕਡਾਊਨ ਲੱਗਿਆ ਹੋਇਆ ਸੀਗਾ ਔਰ ਉਸ ਸਮਾਂ ਐਸਾ ਹੌਸਲਾ ਦਿਖਾਣਾ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਅੱਜ ਆਪਣੇ ਇਸ ਪਿੰਡ ਜਿਹੜਾ ਹੈ ਵਿਕਾਸ ਦੀ ਇੱਕ ਝੜੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਨੇ, ਝੜੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਨੇ ਪੂਰੇ punjab 'ਚ ਲਾਈ ਹੋਈ ਹੈ, ਉਹਦੇ ਸਿਲਸਿਲੇ 'ਚ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਕਾਂਗਰਸ ਦੀ ਸਰਕਾਰ ਜਦੋਂ ਵੀ punjab 'ਚ ਬਣੀ, ਚਾਹੇ 2002 ਤੋਂ ਲੈ ਕੇ 2007 ਤੱਕ ਜਾਂ ਪਿਛਲੇ 4 ਵਰ੍ਹਿਆਂ ਤੋਂ ਤੁਸੀਂ ਆਪਣਾ ਮਿਹਰ ਭਰਿਆ ਹੱਥ ਕਾਂਗਰਸੀ ਸਰਕਾਰ ਤੇ ਰੱਖਿਆ, ਸਾਡੀ ਸਰਕਾਰ ਨੇ ਵਿਕਾਸ ਨੂੰ ਸਭ ਤੋਂ ਵੱਡੀ ਪ੍ਰਾਥਮਿਕਤਾ ਦਿੱਤੀ ਔਰ ਖਾਸ ਕਰ ਸਾਡੇ ਜਿਹੜੇ ਪਿੰਡਾਂ ਦਾ ਵਿਕਾਸ ਹੈ, ਉਹਨੂੰ ਪਹਿਲ ਦੀ ਆਧਾਰ ਤੇ ਉਹਦੇ 'ਚ ਜਿੰਨਾ ਯੋਗਦਾਨ ਹੋ ਸਕੇ ਉਹ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਇੱਕ ਬਹੁਤ ਵੱਡੀ ਔਕੜ punjab ਦੇ ਉੱਪਰ ਫੇਰ ਆਈ ਹੋਈ ਹੈ। ਕਰੋਨਾ ਨਾਲ ਲੜਨ ਦੀ ਜਗ੍ਹਾ ਕਰੋਨਾ ਦਾ ਫਾਇਦਾ ਚੱਕ ਕੇ ਇਹ ਐਨਡੀਏ ਭਾਜਪਾ ਸਰਕਾਰ ਨੇ ਅਪ੍ਰੈਲ ਦੇ ਮਹੀਨੇ 'ਚ ਹੀ ਅਧਿਆਦੇਸ਼ ਰਾਹੀਂ ਇਹੋ ਜਿਹੇ ਕਾਨੂੰਨ ਬਣਾਏ ਜਿਹੜੇ ਸਿੱਧੇ ਸਿੱਧੇ punjab ਦੀ ਕਿਸਾਨੀ ਦੇ ਉੱਪਰ, ਇਸ ਮੁਲਕ ਦੀ ਕਿਸਾਨੀ ਦੇ ਉੱਪਰ ਇੱਕ ਬਹੁਤ ਖਤਰਨਾਕ ਤਰੀਕੇ ਨਾਲ ਵਾਰ ਕਰਦੇ। ਜਿਸ ਤਰ੍ਹਾਂ ਸੰਸਦ 'ਚੋਂ ਕਾਨੂੰਨ ਪਾਸ ਕਰਵਾਏ ਗਏ ਬਿਲਕੁਲ ਹੀ ਗੈਰ ਲੋਕਤਾਂਤਰਿਕ ਤਰੀਕੇ ਨਾਲ, ਸੰਵਿਧਾਨ ਦੀਆਂ ਧੱਜੀਆਂ ਉਡਾਉਂਦੇ ਹੋਏ, ਉਹ ਤੁਸੀਂ ਸਾਰੀ ਗੱਲ ਨਾਲ ਚੰਗੀ ਤਰ੍ਹਾਂ ਵਾਕਿਫ ਹੋ। ਕਾਂਗਰਸ ਪਾਰਟੀ ਨੇ ਚਾਹੇ ਲੋਕ ਸਭਾ 'ਚ ਹੋਵੇ, ਚਾਹੇ ਰਾਜ ਸਭਾ 'ਚ ਹੋਵੇ, ਇਹਨਾਂ ਕਾਨੂੰਨਾਂ ਦਾ ਵਿਰੋਧ ਕੀਤਾ ਔਰ ਜਦੋਂ ਇਹ ਗਲਤ ਤਰੀਕੇ ਨਾਲ ਪਾਰਿਤ ਕਾਨੂੰਨ ਰਾਸ਼ਟਰਪਤੀ ਕੋਲ ਭੇਜੇ ਗਏ, ਉਦੋਂ ਕੈਪਟਨ ਅਮਰਿੰਦਰ ਸਿੰਘ ਜੀ ਦੀ ਰਹਿਨੁਮਾਈ 'ਚ ਅਸੀਂ ਸਾਰਿਆਂ ਨੇ ਜੰਤਰ ਮੰਤਰ ਤੇ ਧਰਨਾ ਲਾਇਆ ਔਰ ਰਾਸ਼ਟਰਪਤੀ ਜੀ ਨੂੰ ਇਹ ਬੇਨਤੀ ਕੀਤੀ ਦਾ ਮੌਕਾ ਮਿਲਿਆ। ਔਰ ਜਿਵੇਂ ਸਤਬੀਰ ਜੀ ਦੱਸ ਰਹੇ ਸੀਗੇ ਕਿ ਜਦੋਂ ਕਰੋਨਾ ਦੀ ਮਹਾਮਾਰੀ ਸ਼ੁਰੂ ਹੋਈ ਪਿਛਲੇ ਮਾਰਚ ਦੇ ਮਹੀਨੇ ਦੇ ਵਿੱਚ, ਇੱਕ ਬੜਾ ਵੱਡਾ ਸੰਤਾਪ ਇਸ ਨਗਰ ਨੇ ਆਪਣੇ ਪਿੰਡੇ ਤੇ ਭੋਗਿਆ। ਮੇਰੀ ਸਰਪੰਚ ਸਾਹਿਬ ਨਾਲ ਉਦੋਂ ਵੀ ਗੱਲ ਹੁੰਦੀ ਰਹਿੰਦੀ ਸੀਗੀ, ਜਦੋਂ ਇਹ ਵੀ ਕਰੋਨਾ ਦੀ ਜਿਹੜੀ ਬਿਮਾਰੀ ਸੀਗੀ ਉਹਦੇ ਇਹ ਵੀ ਫਸ ਗਏ ਸੀਗੇ, ਬਾਕੀ ਕੁਝ ਹੋਰ ਜਿਹੜੇ ਲੋਕ ਇਹਨਾਂ ਦੇ ਪਰਿਵਾਰ ਦੇ ਸੀਗੇ ਉਹ ਵੀ ਉਹਦੀ ਗ੍ਰਿਫਤ 'ਚ ਆ ਗਏ ਸੀਗੇ, ਪਰ ਬਹੁਤ ਹੀ ਹੌਸਲੇ ਨਾਲ, ਬਹੁਤ ਹੀ ਇੱਕ ਮਜ਼ਬੂਤੀ ਨਾਲ ਇਹਨਾਂ ਨੇ ਕਰੋਨਾ ਦੇ ਖਿਲਾਫ ਲੜਾਈ ਲੜੀ ਔਰ ਪੂਰੇ punjab ਨੂੰ ਨਹੀਂ, ਪੂਰੇ ਹਿੰਦੁਸਤਾਨ ਨੂੰ ਨਹੀਂ, ਪੂਰੀ ਦੁਨੀਆ ਇਹ ਜਿਹੜਾ ਅੰਦੋਲਨ ਹੈ ਇਹਦਾ ਅਸੀਂ ਕਿਸੇ ਵੀ ਕਿਸਮ ਦਾ ਸਿਆਸੀ ਫਾਇਦਾ ਚੱਕੀਏ। ਇਸ ਚੀਜ਼ ਦੇ ਬਾਵਜੂਦ ਕਿ ਇਹਨਾਂ ਕਾਨੂੰਨਾਂ ਦੇ ਖਿਲਾਫ ਸਭ ਤੋਂ ਪਹਿਲਾਂ ਬਾਂਹ ਕਾਂਗਰਸ ਪਾਰਟੀ ਨੇ ਖੜੀ ਕੀਤੀ ਸੀ। Punjab ਦੇ ਵਿੱਚ ਵਿਧਾਨ ਸਭਾ 'ਚ ਕੈਪਟਨ ਅਮਰਿੰਦਰ ਸਿੰਘ ਜੀ ਆਪਣੇ ਕਾਨੂੰਨ ਲੈ ਕੇ ਆਏ ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਵਾਸਤੇ, ਔਰ ਹੁਣ punjab ਸਰਕਾਰ ਨੇ ਪਟੀਸ਼ਨ ਤਿਆਰ ਕੀਤੀ ਹੈਗੀ ਹੈ ਜਿਹੜੀ ਉੱਚਤਮ ਨਿਆਲੇ ਦੇ ਵਿੱਚ ਦਾਇਰ ਕੀਤੀ ਜਾਊਗੀ।
ਮੇਰੇ ਖਿਆਲ ਕੱਲ੍ਹ ਦਾਇਰ ਹੋ ਜਾਊਗੀ ਇਹਨਾਂ ਕਾਨੂੰਨਾਂ ਦੇ ਖਿਲਾਫ। ਪਰ ਇਹ ਸਭ ਦੇ ਬਾਵਜੂਦ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਇਹ ਮਨ ਸੀਗਾ ਕਿ ਸਿਆਸੀ ਪਾਰਟੀਆਂ ਨੂੰ ਇਸ ਤੋਂ ਦੂਰ ਰੱਖਿਆ ਜਾਵੇ, ਅਸੀਂ ਉਸ ਚੀਜ਼ ਦਾ ਮਾਨ ਸਤਿਕਾਰ ਕੀਤਾ। ਪਰ ਮੈਨੂੰ ਪਹਿਲੇ ਤੋਂ ਪਤਾ ਸੀਗਾ, ਕਿਉਂਕਿ 2004 ਤੋਂ ਲੈ ਕੇ 2009 ਤੱਕ ਮੈਂ ਕਾਂਗਰਸ ਪਾਰਟੀ ਵੱਲੋਂ ਗੁਜਰਾਤ ਦਾ ਇੰਚਾਰਜ ਰਿਹਾ ਸੀਗਾ ਔਰ ਨਰਿੰਦਰ ਮੋਦੀ ਦੀ ਔਰ ਭਾਜਪਾ ਦੀ ਕੀ ਮਨਸ਼ਾ ਰਹਿੰਦੀ ਹੈ, ਕੀ ਕਾਰਜਸ਼ੈਲੀ ਰਹਿੰਦੀ ਹੈ, ਉਸ ਚੀਜ਼ ਨੂੰ ਮੈਂ ਬੜੀ ਅੱਛੀ ਤਰ੍ਹਾਂ ਜਾਣਦਾ। ਔਰ ਜਦੋਂ ਗੱਲਬਾਤ ਸ਼ੁਰੂ ਹੋਈ, ਉਦੋਂ ਹੀ ਮੈਂ ਕਿਸਾਨ ਜਥੇਬੰਦੀਆਂ ਦੇ ਜਿਹੜੇ ਲੀਡਰ ਸੀਗੇ, ਉਹਨਾਂ ਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ, ਜਦ ਤੱਕ ਤੁਸੀਂ ਇਸ ਅੰਦੋਲਨ ਨੂੰ ਇੱਕ ਵੱਡਾ ਰੂਪ ਨਹੀਂ ਦਿੰਦੇ ਹੈਗੇ, ਜਦ ਤੱਕ ਤੁਸੀਂ ਉਹਨਾਂ ਸਾਰੀ ਜਥੇਬੰਦੀਆਂ ਨੂੰ, ਚਾਹੇ ਮਜ਼ਦੂਰ ਜਥੇਬੰਦੀਆਂ ਹੋਣ, ਚਾਹੇ ਸਿਆਸੀ ਜਥੇਬੰਦੀਆਂ ਹੋਣ, ਜਿਹੜਾ ਤੁਹਾਡਾ ਸਮਰਥਨ ਕਰ ਰਹੀਆਂ ਨੇ, ਤੁਸੀਂ ਇਹਨੂੰ ਸ਼ਾਮਿਲ ਨਹੀਂ ਕਰਦੇ ਹੈਗੇ, ਤੇ ਓਨਾ ਪ੍ਰੈਸ਼ਰ ਨਹੀਂ ਬਣਨਾ ਸਰਕਾਰ ਦੇ ਉੱਪਰ ਜਿੰਨਾ ਇਹ ਸਰਕਾਰ ਨੂੰ ਝੁਕਾਉਣ ਵਾਸਤੇ ਜ਼ਰੂਰੀ ਹੈ। ਪਰ ਚਲੋ, ਉਹਨਾਂ ਦੀ ਇੱਕ ਆਪਣੀ ਰਾਏ ਸੀਗੀ, ਉਹਨਾਂ ਦਾ ਆਪਣਾ ਸੋਚਣ ਦਾ ਤਰੀਕਾ ਸੀ। ਅੱਜ ਉਹ ਸਮਾਂ ਆ ਗਿਆ ਹੈ ਕਿ ਜਦੋਂ ਸਾਰੇ ਜਿਹੜੀਆਂ ਜਥੇਬੰਦੀਆਂ ਪੂਰੇ ਹਿੰਦੁਸਤਾਨ ਦੇ ਵਿੱਚ, ਰਾਜਨੀਤਿਕ ਪਾਰਟੀਆਂ ਇਸ ਕਾਨੂੰਨ ਦਾ ਵਿਰੋਧ ਕਰਦੀਆਂ ਨੇ, ਉਹਨਾਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ ਲੋੜ ਹੈ। ਔਰ ਇਹ ਗੱਲ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਇਹ ਜਿਹੜੇ ਕਾਨੂੰਨ ਲਿਆਏ ਗਏ ਨੇ, ਇਹਨਾਂ ਦੇ ਪਿੱਛੇ ਜਿਹੜੀ ਸਰਕਾਰ ਦੀ ਮਨਸ਼ਾ ਹੈ, ਉਹ ਮਨਸ਼ਾ ਇਹ ਹੈ ਕਿ ਇਹਨਾਂ ਨੇ ਮੁਲਕ ਦੀ ਮਾਲੀ ਹਾਲਤ ਇੰਨੀ ਜ਼ਿਆਦਾ ਖਰਾਬ ਕਰਤੀ ਹੈ। ਔਰ ਇਹ ਸਿਲਸਿਲਾ ਅੱਜ ਤੋਂ ਸ਼ੁਰੂ ਨਹੀਂ ਹੋਇਆ ਕਿ ਇਹਨਾਂ ਕਾਨੂੰਨਾਂ ਤੇ ਦਸਤਖਤ ਨਾ ਕਰੋ, ਇਹ ਤੁਸੀਂ ਹਿੰਦੁਸਤਾਨ ਦੀ ਕਿਸਾਨੀ ਦੇ ਡੈਥ ਵਾਰੰਟ ਤੇ ਦਸਤਖਤ ਕਰ ਰਹੇ। ਪਰ ਇਹ ਸਰਕਾਰ ਨਹੀਂ ਟਲੀ, ਇਹ ਨਹੀਂ ਮੰਨੇ। ਔਰ ਪਿਛਲੇ 33 ਦਿਨਾਂ ਤੋਂ ਆਪਾਂ ਵੇਖ ਰਹੇ ਹਾਂ, 34 ਦਿਨਾਂ ਤੋਂ, ਕਿਵੇਂ ਦਿੱਲੀ ਦੇ ਬਾਰਡਰ ਦੇ ਉੱਪਰ ਸਾਡੇ ਜਿਹੜੇ ਕਿਸਾਨ ਵੀਰ ਨੇ, ਸਾਡੀਆਂ ਮਾਤਾਵਾਂ ਭੈਣਾਂ ਨੇ, ਉਹ ਬਾਰਡਰ ਤੇ ਬੈਠੀਆਂ ਹੋਈਆਂ। ਉਹਨਾਂ ਦੀ ਇਹ ਮਨਸ਼ਾ ਸੀ ਕਿ ਇਹ ਜਿਹੜਾ ਅੰਦੋਲਨ ਹੈ, ਇਹਨੂੰ ਗੈਰ ਰਾਜਨੀਤਿਕ ਰੱਖਿਆ ਜਾਵੇ। ਅਸੀਂ ਵੀ ਜੋ ਉਹਨਾਂ ਦੀ ਭਾਵਨਾ ਸੀਗੀ, ਉਸ ਭਾਵਨਾ ਦਾ ਪੂਰੀ ਤਰ੍ਹਾਂ ਨਾਲ ਆਦਰ ਕੀਤਾ।
ਕਿਸੇ ਕਾਂਗਰਸ ਦੇ ਲੀਡਰ ਨੇ ਕੋਸ਼ਿਸ਼ ਨਹੀਂ ਕੀਤੀ ਕਿ ਇਹ ਜਿਹੜਾ ਅੰਦੋਲਨ ਹੈ, ਇਹਦਾ ਅਸੀਂ ਕਿਸੇ ਵੀ ਕਿਸਮ ਦਾ ਸਿਆਸੀ ਫਾਇਦਾ ਚੱਕੀਏ। ਇਸ ਚੀਜ਼ ਦੇ ਬਾਵਜੂਦ ਕਿ ਇਹਨਾਂ ਕਾਨੂੰਨਾਂ ਦੇ ਖਿਲਾਫ
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, 3D wallpaper ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ 01826 266062 ਅਤੇ 98550 92934।